ਸਮਿਤੀ ਤੋਂ ਮੇਰੇ ਨਾਲ ਪਰਮਿੰਦਰ ਸਿੰਘ ਜੀ ਹੈ, ਸਾਡੇ ਬੜੇ ਪੁਰਾਣੇ ਪੱਚੀ ਸਾਲ ਪੁਰਾਣੇ ਮੈਂਬਰ ਹੈ। ਉਹਨਾਂ ਦੀ ਮਿਸਿਜ਼ ਹੈ ਹਰਮੀਤ ਜੀ ਤੇ ਬਿਜਲੀ ਬੋਰਡ ਤੋਂ ਅੰਡਰ ਸੈਕਟਰੀ ਰਿਟਾਇਰ ਹੋਏ ਹੈ ਤੇ ਹਾਂਜੀ ਹਾਂਜੀ ਡਿਪਟੀ ਸੈਕਟਰੀ ਰਿਟਾਇਰ ਹੋਏ ਹੈ। ਨਾਲ ਹੀ ਸਾਡੇ ਪ੍ਰੋਫੈਸਰ ਸਾਹਿਬ ਹੈ, ਪ੍ਰੋਫੈਸਰ ਸੁਰਿੰਦਰ ਸਿੰਘ ਜੀ ਹੈ। ਅਸੀਂ ਇੱਥੇ ਪੱਚੀ ਕੁ ਪਲਾਂਟ ਲਗਾ ਰਹੇ ਹਾਂ ਡਿਫਰੈਂਟ ਪਾਰਕ ਦੇ ਵਿੱਚ। ਗੁਰਪੁਰਬ ਦੇ ਦਿਹਾੜੇ 'ਤੇ ਇਹਨਾਂ ਨੇ ਸਾਨੂੰ ਅਮਾਊਂਟ ਡੋਨੇਟ ਕੀਤਾ ਸੀ, ਜਿਹੜੇ ਜਿਵੇਂ ਅਸੀਂ ਕੁਝ ਫਲਦਾਰ, ਜਿਵੇਂ ਬੇਰ ਵੀ ਲਗਾਇਆ ਅਤੇ ਅਮਰੂਦ ਵੀ ਲਗਾਇਆ, ਆਮਲਾ ਵੀ ਹੈ ਅਤੇ ਕੁਛ ਅਸੀਂ ਫਲਦਾਰ, ਕੁਛ ਫੁੱਲਦਾਰ ਬੂਟੇ ਅਸੀਂ ਪੱਚੀ ਬੂਟੇ ਲਗਾ ਰਹੇ ਹਾਂ। ਇਹਨਾਂ ਨੇ ਸਾਨੂੰ ਅੱਜ ਗੁਰਪੁਰਬ ਦੇ ਦਿਹਾੜੇ 'ਤੇ ਇਹਨਾਂ ਨੇ ਸਾਨੂੰ ਅਮਾਊਂਟ ਡੋਨੇਟ ਕੀਤਾ ਜੀ, ਅਸੀਂ ਲਾਣੇ ਆ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਵੀ ਜਿਹੜਾ ਪਲਾਂਟੇਸ਼ਨ ਹੈ, ਹਰ ਬੰਦਾ ਆਪਣੇ ਕੋਈ ਜਨਮ ਦਿਨ ਦੇ ਦਿਹਾੜੇ 'ਤੇ, ਕੋਈ ਐਨੀਵਰਸਰੀ 'ਤੇ ਜ਼ਰੂਰ ਲਗਾਏ ਤਾਂ ਕਿ ਐਨਵਾਇਰਮੈਂਟ ਅਸੀਂ ਅੱਛਾ ਕਰ ਸਕੀਏ। ਅਸੀਂ ਲੋਕਾਂ ਨੂੰ ਰਿਕੁਐਸਟ ਕਰਨਾ ਸੀ ਸਾਡੇ ਨਾਲ ਜੁੜੋ, ਸਾਡੇ ਨਾਲ ਜਿਹੜਾ ਅਮਾਊਂਟ ਡੋਨੇਟ ਕਰੋ, ਉਹਨੂੰ ਅੱਛੀ ਇਸ ਤਰ੍ਹਾਂ ਯੂਜ਼ ਕਰਦੇ ਹਾਂ, ਚਾਹੇ ਐਨਵਾਇਰਮੈਂਟ ਹੈ, ਚਾਹੇ ਮੈਡੀਕਲ ਹੈ, ਚਾਹੇ ਐਜੂਕੇਸ਼ਨ ਹੈ। ਤੁਸੀਂ ਦੇਖਦੇ ਹੋਣੇ ਆਲੇ ਦੁਆਲੇ ਜਿਹੜਾ ਪਾਰਕ ਹੈ, ਅਸੀਂ ਇਹ ਦਸ ਪੰਦਰਾਂ ਸਾਲ ਪਹਿਲੇ ਮੇਨਟੇਨ ਕਰਨਾ ਸ਼ੁਰੂ ਕੀਤਾ ਸੀ। ਜਦੋਂ ਅਸੀਂ ਪੰਦਰਾਂ ਹਜ਼ਾਰ ਤੋਂ ਉੱਪਰ ਪਲਾਂਟ ਡਿਫਰੈਂਟ ਏਰੀਏ 'ਚ ਲਗਾ ਚੁੱਕੇ ਹਾਂ। ਨਾਲ ਇਹਦੇ ਅੱਠ ਪਾਰਕ ਹੋਰ ਹੈਗੇ ਅਤੇ ਇਸ ਤਰ੍ਹਾਂ ਹੀ ਸਾਡੇ ਕੋਲ ਪੰਜ ਐਂਬੂਲੈਂਸ ਵੀ ਹੈ, ਸਾਡੇ ਕੋਲ ਕ੍ਰੀਮੇਸ਼ਨ ਵੈਨ ਵੀ ਹੈ, ਸਾਡੇ ਕੋਲ ਸਿਲਾਈ ਸੈਂਟਰ ਵੀ ਹੈ, ਬਿਊਟੀ ਪਾਰਲਰ ਵੀ ਹੈ। ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ ਅਤੇ ਚੌਦਾਂ ਨੂੰ ਅਸੀਂ ਦਸੰਬਰ ਨੂੰ ਇੱਕ ਫਲਾਵਰ ਸ਼ੋਅ ਕਰਨ ਜਾ ਰਹੇ ਹਾਂ ਇਸ ਪਾਰਕ ਦੇ ਵਿੱਚ। ਸਾਡੇ ਕੋਲ ਪੰਜ ਹਜ਼ਾਰ ਪੋਟਸ ਹੈ ਜਿਹੜੇ ਗੁਲਦੋਦੀ ਦੇ, ਉਹ ਡਿਫਰੈਂਟ ਕਲਰ ਹੈ। ਸਾਡੇ ਕੋਲ ਸੌ ਡੇਢ ਸੌ ਤੋਂ ਉੱਪਰ ਕਲਰ ਹੈਗੇ। ਅਸੀਂ ਚੌਦਾਂ ਤਰੀਕ ਨੂੰ ਇੱਥੇ ਫਲਾਵਰ ਸ਼ੋਅ ਲਗਾਉਣ ਜਾ ਰਹੇ ਹਾਂ ਤੁਹਾਡੇ ਲੋਕਾਂ ਦੇ ਸਹਿਯੋਗ ਦੇ ਨਾਲ। ਇਸ ਪਾਰਕ ਨੂੰ ਅਸੀਂ ਹੋਰ ਵੀ ਬੜਾ ਅੱਛੀ ਤਰ੍ਹਾਂ ਮੇਨਟੇਨ ਕਰ ਰਹੇ ਹਾਂ। ਉਸ ਦਿਨ ਅਸੀਂ ਇੱਕ ਆਪਣੀ ਐਂਬੂਲੈਂਸ ਦੀ ਫਲੈਗ ਆਫ ਸੈਰੇਮਨੀ, ਜਿਹੜੇ ਵਿਜੇ ਚੋਪੜਾ ਜੀ ਚੀਫ ਐਡੀਟਰ ਹੈ ਸਾਡੇ ਪੰਜਾਬ ਕੇਸਰੀ ਦੇ, ਉਹ ਆ ਰਹੇ ਆ। ਚਾਰ ਵਜੇ ਫੰਕਸ਼ਨ ਰੱਖਿਆ ਵਾ, ਤੇ ਅਸੀਂ ਕਲਚਰ ਪ੍ਰੋਗਰਾਮ ਰੱਖਿਆ। ਚਾਰ ਸੌ ਅਸੀਂ ਬੱਚਿਆਂ ਨੂੰ ਸਕੂਲ ਯੂਨੀਫਾਰਮ ਦਾਂਗੇ, ਵਿੰਟਰ ਯੂਨੀਫਾਰਮ ਦਾਂਗੇ, ਪਲੱਸ ਫੀਸ ਦਾਂਗੇ। ਪੰਦਰਾਂ ਕੁੜੀਆਂ ਜਿਹੜੀਆਂ ਸਾਡੇ ਕੋਲ ਸਿਲਾਈ ਸਿੱਖ ਰਹੀਆਂ, ਉਹਨਾਂ ਨੂੰ ਅਸੀਂ ਮਸ਼ੀਨਾਂ ਦਾਂਗੇ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਸਾਡੇ ਨਾਲ ਜੁੜੋ, ਸਾਨੂੰ ਅਮਾਊਂਟ ਡੋਨੇਟ ਕਰੋ। ਜਿੰਨਾ ਤੁਸੀਂ ਅਮਾਊਂਟ ਡੋਨੇਟ ਕਰੋਗੇ, ਉਹ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਜਿੰਨਾ ਸਾਨੂੰ ਡੋਨੇਟ ਕਰਦੇ ਹਾਂ, ਉਸ ਤੋਂ ਜ਼ਿਆਦਾ ਅਸੀਂ ਲਾ ਕੇ ਸੁਸਾਇਟੀ 'ਤੇ ਲਗਾਉਂਦੇ ਹਾਂ। ਅਸੀਂ ਹੁਣ ਤੱਕ ਅੱਠ ਕਰੋੜ ਰੁਪਇਆ ਸੁਸਾਇਟੀ 'ਤੇ ਲਗਾ ਚੁੱਕੇ ਹਾਂ। ਸਾਡੇ ਜਿਹੜੇ ਓਮ ਪ੍ਰਕਾਸ਼ ਕੋਸ਼ੀ ਜੀ ਫਾਊਂਡਰ ਮੈਂਬਰ ਆ, ਉਹਨਾਂ ਦਾ ਰਹਿਨੁਮਾਈ ਦੇ ਅੰਡਰ ਸਾਡੇ ਬੀ ਐਸ ਸੈਣੀ ਜੀ, ਜਿਨ੍ਹਾਂ ਨੇ ਐਨਵਾਇਰਮੈਂਟ ਕਰਕੇ ਸਾਨੂੰ ਪਾਰਕ ਦਵਾਇਆ ਸੀ, ਉਹਨਾਂ ਦੀ ਸਾਡੇ 'ਤੇ ਛਤਰ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਜਿੰਨੀ ਲੋਕਾਂ ਦੀ ਸੇਵਾ ਕਰ ਸਕੀਏ, ਰਾਤ ਦਿਨ ਸੇਵਾ ਕਰ।
Janhit Samiti ਜੁੜਨ ਲਈ ਕੀ ਕੁਝ ਕਰਨਾ ਪੈਣਾ ਤਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡਾ ਮਿਨੀਮਮ ਸੌ ਰੁਪਇਆ ਅਸੀਂ ਮੰਥਲੀ ਰੱਖਿਆ। ਕੋਈ ਐਨੂਅਲ ਵੀ ਦੇ ਸਕਦਾ, ਕੋਈ ਡੋਨੇਟ ਵੀ ਕਰ ਸਕਦਾ। ਸਾਨੂੰ ਜਦੋਂ ਮਰਜ਼ੀ ਕਰੋਗੇ ਅਸੀਂ ਫਾਰਮ ਭਰ ਦਾਂਗੇ। ਸਾਡੇ ਕਲੈਕਟਰ ਘਰੋਂ ਵੀ ਕਲੈਕਟ ਕਰਦੇ ਹਾਂ। ਸਾਨੂੰ ਤੁਸੀਂ ਔਨਲਾਈਨ ਵੀ ਪੇਮੈਂਟ ਕਰ ਸਕਦੇ ਹੋ। ਸਾਡੇ ਡਿਫਰੈਂਟ ਬੈਂਕਾਂ 'ਚ ਅਕਾਊਂਟ ਹੈਗੇ। ਏਟੀ ਜੀ ਦੇ ਵਿੱਚ ਸਾਡਾ ਜਿਹੜੀ ਸੁਸਾਇਟੀ ਰਜਿਸਟਰਡ ਹੈ, ਉਹ ਵੀ ਡੋਨੇਸ਼ਨ ਵੀ ਸਾਡੇ ਰਜਿਸਟਰਡ ਹੈਗੀ ਇਨਕਮ ਟੈਕਸ ਦੇ ਵਿੱਚ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਜਿੰਨਾ ਤੁਸੀਂ ਜੁੜ ਸਕਦੇ ਆ, ਜ਼ਰੂਰ ਆਪਾਂ ਨੂੰ ਜੁੜਨਾ ਚਾਹੀਦਾ, ਲੋਕਾਂ ਦੀ ਹੈਲਪ ਕਰਨੀ ਚਾਹੀਦੀ ਹੈ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ।